ਤੁਰੋ ਜੀ, ਇੱਕ, ਦੋ, ਤਿੰਨ, ਹੌਲੀ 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 ਬਸ ਕਦਮ ਪੱਟੀ ਜਾਣੇ, ਕਾਹਲੇ ਨਹੀਂ ਪੈਣਾ। ਹਾਂ, ਵੈਰੀ ਗੁੱਡ। ਪਹੁੰਚ ਗਏ, ਪਹੁੰਚ ਗਏ, ਬੈੱਡ ਕੋਲ ਪਹੁੰਚ ਗਏ। ਆਰਾਮ ਨਾਲ, ਕਾਹਲੇ ਨਹੀਂ ਪੈਣਾ, ਕਾਹਲੇ ਨਹੀਂ ਪੈਣਾ। ਇਹ ਪਹੁੰਚ ਗਏ। ਚਲੋ ਜੀ, ਵੇਖੋ ਜੀ, ਆਹ ਮਰੀਜ਼ ਅੱਜ ਤੋਂ ਕੁਝ ਦਿਨ ਪਹਿਲਾਂ ਇਹਨਾਂ ਨੂੰ ਇਨਫਾਰਕਟ ਆ ਗਿਆ ਸੀ। ਇਨਫਾਰਕਟ ਦਾ ਮਤਲਬ ਹੁੰਦਾ ਸਿਰ ਦੇ ਵਿੱਚ ਖੂਨ ਜੰਮ ਗਿਆ ਸੀ ਤੇ ਇੱਕ ਪਾਸਾ ਤੋਂ ਝੁਕਣ ਲੱਗ ਗਏ ਸੀ, ਤੁਰਿਆ ਨਹੀਂ ਸੀ ਜਾਂਦਾ, ਬੈਠਾ ਨਹੀਂ ਸੀ ਜਾਂਦਾ। ਤੇ ਅੱਜ 4-5 ਦਿਨ ਹੋ ਗਏ ਇੱਥੇ ਐਡਮਿਸ਼ਨ ਮੇਰੇ ਕੋਲ ਦਾਖਲ ਸੀਗੇ। ਇਲੈਕਟ੍ਰੋ ਹੋਮਿਓਪੈਥੀ ਵਿੱਚ ਅਸੀਂ ਮੈਡੀਸਨ ਦਿੱਤੀ। ਹੁਣ ਤੁਹਾਨੂੰ ਤੁਰ ਕੇ ਦਿਖਾ ਰਹੇ ਨੇ। ਮੈਂ ਪ੍ਰੈਕਟਿਸ ਕਰਾ ਰਿਹਾ ਸੀ ਇਹਨਾਂ ਨੂੰ ਤੁਰਨ ਦੀ, ਇਸ ਬੈੱਡ ਤੋਂ ਉਸ ਬੈੱਡ ਤੱਕ। ਪਹਿਲਾਂ ਬੈਠਾ ਵੀ ਨਹੀਂ ਜਾਂਦਾ ਸੀ, ਬੈਠਦੇ ਸੀ ਡਿੱਗ ਪੈਂਦੇ ਸੀ ਤੇ ਫਿਰ ਹੌਲੀ ਹੌਲੀ ਖੜ੍ਹਦੇ ਸੀ, ਫਿਰ ਡਿੱਗ ਪੈਂਦੇ ਸੀ। ਅੱਜ ਹੁਣ ਕੱਲ੍ਹ ਦੇ ਹੌਲੀ ਹੌਲੀ ਆਹ ਕਦਮ ਆਪਣੇ ਆਪ ਪੁੱਟਦੇ ਪੁੱਟਦੇ ਤੁਰਦੇ ਨੇ। ਤੁਰ ਕੇ ਦਿਖਾ ਦਿਓ ਜੀ ਇੱਕ ਵਾਰ, ਦਰਸ਼ਕਾਂ ਨੂੰ ਪਤਾ ਲੱਗ ਜੇ ਕਿ ਵਾਕਿਆ ਹੀ। ਨਿੱਕੀ ਨਿੱਕੀ ਲਾਂਘ ਪੱਟ ਕੇ ਜੀ, ਹਾਂ, ਨਜ਼ਰ ਨਾ ਲੱਗ ਜੇ ਕਿਤੇ, ਹੌਲੀ ਹੌਲੀ ਲੱਗੇ ਚੱਲੋ। Very good, very good, very good, ਸ਼ਾਬਾਸ਼, ਸ਼ਾਬਾਸ਼। ਲਓ ਜੀ, ਪ੍ਰੋਸੈਸ ਆਪਣਾ ਕਾਮਯਾਬ ਹੋ ਚੁੱਕਿਆ ਜੀ। ਸੋ ਦਾਸ ਦਾ ਇਹ ਬੋਰਡ ਹੈਗਾ ਜੀ। ਸੋ ਪਿੰਡ dhira ਪੱਤਰਾ, ਫਿਰੋਜ਼ਪੁਰ ਦੇ ਬਿਲਕੁਲ ਨਜ਼ਦੀਕ। ਸੋ ਹੋਰ ਵੀ ਵੀਡੀਓ ਅਕਸਰ ਹੀ ਸਾਡੀਆਂ ਆਉਂਦੀਆਂ ਰਹਿੰਦੀਆਂ ਨੇ। ਤਾਂ ਇਹ ਸੋ ਜੋ ਹਸਪੀਟਲ ਬਣਿਆ ਹੋਇਆ ਛੋਟਾ ਜਿਹਾ ਜੀ, ਨਿੱਕਾ ਜਿਹਾ, ਇਲੈਕਟ੍ਰੋ ਹੋਮਿਓਪੈਥੀ ਆ ਜੀ। 7-8 ਬੈੱਡ ਲੱਗੇ ਨੇ, ਐਮਰਜੈਂਸੀ ਵੀ ਬਣੀ ਹੋਈ ਹੈ। ਜੇਕਰ ਕਿਸੇ ਨੂੰ ਕੋਈ ਜ਼ਰੂਰਤ ਹੋਵੇ ਕਦੇ ਵੀ ਤੇ 24 ਘੰਟੇ ਅਧਰੰਗ ਹੋਇਆ ਹੋਵੇ, 24 ਘੰਟੇ ਦੇ ਵਿੱਚ ਵਿੱਚ ਆ ਜਾਏ ਤੇ ਫਿਰ ਅਸੀਂ ਜਿਵੇਂ ਆਹ ਪੇਸ਼ੈਂਟ ਤੁਰ ਰਿਹਾ ਐਵੇਂ ਤੋਰ ਦਿੰਦੇ ਹਾਂ। ਬਟ ਜੇਕਰ ਕਿਸੇ ਨੂੰ ਸਾਲ ਹੋਇਆ ਹੋਵੇ, 2 ਸਾਲ ਹੋਇਆ ਹੋਵੇ, 3 ਸਾਲ ਹੋਏ ਹੋਣ, ਤਾਂ ਵੀ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਲੱਗਦਾ, ਤਾਂ ਵੀ ਮਰੀਜ਼ ਠੀਕ ਹੋ ਜਾਂਦੇ ਨੇ। ਪਰ ਇਹ ਮਰੀਜ਼ ਬਿਲਕੁਲ ਤਾਜ਼ਾ ਸੀ, ਅੱਜ ਪੰਜਵੇਂ ਛੇਵੇਂ ਦਿਨ ਇਕੱਲਾ ਤੁਰਨ ਲੱਗ ਗਿਆ ਜੀ। ਹਾਂਜੀ, ਕੀ ਨਾਂ ਤੁਹਾਡਾ ਜੀ?
ਕਸ਼ਮੀਰ ਕੌਰ।
ਕੀ ਹੋਇਆ ਸੀ ਤੁਹਾਨੂੰ?
ਐਵੇਂ ਉਹ ਆ ਗਿਆ ਅਟੈਕ ਹੀ।
ਹਾਂ, ਹੁਣ ਠੀਕ ਹੋ?
ਹਾਂ, ਠੀਕ ਠਾਕ।
ਤੁਰਨ ਲੱਗ ਗਏ?
ਹਾਂਜੀ।
ਜਿੱਦਣ ਅਟੈਕ ਹੋਇਆ ਸੀ ਉਸ ਦਿਨ ਬੈਠਾ ਜਾਂਦਾ ਸੀ?
ਨਹੀਂ, ਬੈਠਾ ਨਹੀਂ ਜਾਂਦਾ ਫਿਰ।
ਹਾਂ, ਖੜ੍ਹਾ ਵੀ ਨਹੀਂ ਹੋਇਆ ਜਾਂਦਾ ਸੀ?
ਨਹੀਂ।
ਹਾਂ, ਹੁਣ ਕੱਲ੍ਹ ਦੇ ਤੁਰਨ ਲੱਗ ਪਏ ਹੌਲੀ ਹੌਲੀ। ਚਲੋ ਫਿਰ ਇੱਕ ਵਾਰ ਤੁਰ ਕੇ ਦਿਖਾ ਦਿਓ ਲਾਸਟ ਵਾਰੀ, ਫਿਰ ਆਪਾਂ ਗੱਲ ਕਰਦੇ ਹਾਂ। ਇਸ ਮੰਜੇ ਤੋਂ ਉਸ ਬੈੱਡ ਤੋਂ ਇਸ ਬੈੱਡ ਤੱਕ ਹੌਲੀ ਹੌਲੀ ਚੱਲਣਾ ਹੈ, ਨਜ਼ਰ ਨਾ ਲੱਗ ਜੇ ਕਿਤੇ। Very good. ਇਹ ਹਨ ਸਾਡੇ ਕਸ਼ਮੀਰ ਕੌਰ ਜੀ, ਪਿੰਡ ਸੈਦੇ ਕੇ ਰਹੇਲਾ ਤੋਂ। ਸੋ ਇਹਨਾਂ ਦੇ ਨਾਲ ਵੀ ਬੈਠੇ ਨੇ, ਮੈਂ ਉਹਨਾਂ ਨਾਲ ਵੀ ਗੱਲ ਕਰਾਉਣਾ ਤੁਹਾਡੀ ਜੀ। ਹਾਂਜੀ ਵੀਰ ਜੀ, ਕੀ ਲੱਗਦੇ ਤੁਹਾਡੇ?
ਬਸ ਠੀਕ ਹੈ।
ਕੀ ਲੱਗਦੇ ਤੁਹਾਡੇ ਜੀ?
ਵਧੀਆ, ਵਧੀਆ।
ਕੀ ਲੱਗਦੇ ਤੁਹਾਡੇ ਜੀ?
ਘਰ ਦੀ ਆ।
ਹਾਂ, ਕੀ ਹੋਇਆ ਸੀ ਇਹਨਾਂ ਨੂੰ?
ਇਹਨਾਂ ਨੂੰ ਅਟੈਕ ਹੀ ਹੋਇਆ ਹਿਸਾਬ ਨਾਲ ਕਿ।
ਅੱਛਾ, ਹੁਣ ਠੀਕ ਨੇ?
ਹਾਂ, ਠੀਕ ਹੈ, ਹੁਣ ਤੁਰੇ ਫਿਰਦੇ ਨੇ ਵਧੀਆ।
ਪਹਿਲਾਂ ਵੀ ਤੁਹਾਡੇ ਕੋਲ ਮਰੀਜ਼ ਇਸ ਤਰ੍ਹਾਂ ਠੀਕ ਹੋ ਕੇ ਗਏ ਨੇ?
ਹਾਂ, ਗਏ ਨੇ।
ਕਿਹੜੇ ਕਿਹੜੇ ਗਏ ਨੇ?
ਇੱਕ ਤਾਂ ਗੁਰਨਾਮ ਸਿੰਘ ਦਾ ਪਿਤਾ ਸੀ।
ਹਾਂਜੀ।
ਹਾਂ, ਇੱਕ ਮੰਡਾ ਦੀ ਮਾਤਾ ਸੀ।
ਹਾਂਜੀ।
ਇੱਕ ਆਪਣੇ ਉਹ ਰਾਜਾ ਪਿੱਪਲ ਸਿੰਘ।
ਹਾਂਜੀ।
ਉਹਦੇ ਘਰ ਦੀ।
ਹਾਂਜੀ, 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 ਹਾਂਜੀ।
ਹਾਂ, ਬਸ, ਹਾਂ।
ਵੀ ਕਾਫੀ ਪੇਸ਼ੈਂਟ ਤੁਹਾਡੇ ਠੀਕ ਹੋ ਕੇ ਗਏ ਨੇ।
ਹਾਂ, ਹਾਂ।
ਠੀਕ ਹੋ ਤੁਸੀਂ, ਖੁਸ਼ ਹੋ ਹੁਣ?
ਹਾਂ, ਬਹੁਤ, ਬਹੁਤ, ਬਹੁਤ।
ਹਾਂਜੀ, ਧੰਨਵਾਦ ਜੀ।